ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਜ਼ਰੂਰ ਆਈ ਹੈ, ਤੇ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਔਰ ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਐਂਡ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ, ਕੁਛ ਇਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤਾਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਹੈਲਪਲਾਈਨ ਹੈ।
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਜਦ ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ ਵਿਦਆਊਟ ਵਿਦ
ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ।
ਸਰ, ਵੈਸੇ ਮਾਹੌਲ ਠੀਕ ਆ, ਬਾਰਡਰ ਬੂਡਰ ਸਾਰਾ?
ਨਹੀਂ ਨਹੀਂ, ਆਲ ਵੈਲ ਜੀ। ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਇੱਕਦਮ ਜਿਹੜੀ Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ ਕਰੋਗੇ?
ਬਲੈਕ ਆਊਟ ਕੋ ਲੇਕਰ ਕਿਆ ਲੇਕੇ?
ਤੇ ਦੇਖੋ ਜੀ, ਉਹਦੇ ਤੋਂ ਜਿਹੜੇ ਹੈ ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ ਗਏ, ਉਹਨੂੰ ਇੰਪਲੀਮੈਂਟ।
ਦੇਰ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਮਕਬੂਜ਼ਾ ਕਸ਼ਮੀਰ ਵਿੱਚ ਜਿਹੜਾ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ, ਤੁਸੀਂ ਦੱਸਦੇ ਚੱਲਦੇ ਜਿਹੜੇ ਗੁਰਦਾਸਪੁਰ ਦੇ ਪਿੰਡ ਪੰਧੇਰ ਪੈਂਦਾ, ਇੱਥੇ ਵੀ ਕੁਝ ਬੰਬਨੁਮਾ ਚੀਜ਼ ਦੇਖੀ ਗਈ ਹੈ। ਦੇਖ ਸਕਦੇ ਹੋ ਇੱਥੇ ਕਾਫੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ। ਲੋਕਾਂ ਨੇ ਇਸ ਚੀਜ਼ ਨੂੰ ਲੈ ਕੇ ਦਹਿਸ਼ਤ ਪਾਈ ਹੈ ਔਰ ਕਾਫੀ ਜਿਹੜੀ ਧਮਾਕੇ ਨੂੰ ਆਵਾਜ਼ ਆਈ ਆ। ਔਰ ਸਾਡੇ ਨਾਲ ਇੱਥੇ ਲੋਕ ਵੀ ਮੌਜੂਦ ਨੇ ਜਿਹੜੇ ਲੋਕਾਂ ਨੇ ਧਮਾਕਾ ਸੁਣਿਆ ਨਾਲ ਗੱਲ ਵਗੈਰਾ। ਭਾਜੀ, ਜਿਹੜਾ ਧਮਾਕਾ ਜਦੋਂ ਹੋਇਆ, ਕਿੱਦਾਂ ਦੀ ਆਵਾਜ਼ ਸੁਣੀ ਤੇ ਕੀ ਦੇਖਿਆ ਗਿਆ?
ਆਵਾਜ਼ ਜੀ ਬਹੁਤ ਜ਼ਿਆਦਾ ਆਈ ਤੇ ਫਿਰ ਇੱਥੇ ਆ ਨਾਰ ਨੂੰ ਅੱਗ ਲੱਗ ਗਈ ਤੇ ਉਹ ਉੱਠੇ ਤੇ ਉਹ ਆ ਤੇ ਬਾਕੀ ਦੇ ਮੁੜ ਕੇ ਸਵੇਰ ਨੂੰ ਵੇਖਿਆ ਤੇ ਕਿੰਕਰਾਂ ਡਿੱਗੀਆਂ ਸੀ, ਪੁਰਜੇ ਡਿੱਗੇ ਬੰਬ ਦੇ। ਉਹ ਕੰਧ ਦੇ ਨਾਲ ਵੀ ਵੱਜੀਆਂ, ਉੱਥੇ ਵੀ ਛੇਕ ਹੋ ਗਏ ਆ। ਤੇ ਫਿਰ ਆ ਜੋ ਵਾ ਜਨਤਾ ਇਕੱਠੀ ਹੋ ਗਈ, ਦੇਖੋ ਦੇਖ ਤੇ ਚਲੋ ਜੀ।
ਕੀ ਤੁਹਾਨੂੰ ਲੱਗਦਾ?
ਲੱਗਦਾ ਕੀ ਆ, ਇਹੋ ਹੀ ਆ, ਬੰਬ ਹੀ ਆ ਜੀ, ਹੁਣ ਸਭ ਕੁਝ ਤੇ ਸਾਹਮਣੇ ਲੱਭਣ ਦਿਆ। ਉਹ ਦੇਖੋ ਪਿਆ। ਤੇ ਹੁਣ ਇਹ ਉਤੋਂ ਆਵਾਜ਼ ਤੇ ਬੜੀ ਆਈ ਆ ਵੀ ਪਤਾ ਨਹੀਂ ਹੁਣ ਜਹਾਜ਼ ਦੀ ਆ ਕਿ ਕੀ ਆ ਕੀ ਨਹੀਂ। ਹਾਂਜੀ।
ਸਾਡਾ ਕੁਝ ਹੋਰ ਲੋਕ ਵੀ ਮੌਜੂਦ ਨੇ। ਭਾਜੀ, ਕਿੱਦਾਂ ਦੀ ਆਵਾਜ਼ ਸੁਣੀ, ਕਿੱਦਾਂ ਹੁਣ ਕੀ ਲੱਗ ਰਿਹਾ?
ਆਹ ਤੇ ਐਉਂ ਜੀ ਯਕਦਮ ਚੀ ਪਾੜ ਗਈ ਹੁੰਦੀ ਆ ਵੀ ਜਿੱਦਾਂ ਮੰਨ ਲਓ ਵੀ ਗੱਡੀ ਦਾ ਟਾਇਰ ਪਾਟਾ, ਅਸੀਂ ਤੇ ਟਾਇਰ ਸਮਝਿਆ ਵੀ ਟਾਇਰ ਪਾੜ ਗਿਆ ਵਾ, ਪਰ ਜਦੋਂ ਅਸੀਂ ਕੋਠੇ ਚੜ੍ਹ ਕੇ ਵੇਖਿਆ ਤੇ ਨਾਰ ਨੂੰ ਲੱਗੀ ਅੱਗ। ਅੱਗ ਲੱਗੀ ਤੇ ਉਦੋਂ ਅੱਗ ਦੇ ਦਿੱਤੀ ਅਸੀਂ ਬੁਝਾ ਤੇ ਸਾਨੂੰ ਉਦੋਂ ਵੀ ਲੱਭਿਆ ਕੱਖ ਨਹੀਂ, ਕੋਈ ਟੋਆ ਦਾ ਨਹੀਂ, ਕੋਈ ਗੱਲਬਾਤ। ਫੇਰ ਅਸੀਂ ਮਨੇਰੇ 4 ਵਜੇ ਗਏ ਆ, 4 ਵਜੇ ਸਾਨੂੰ ਕੋਈ ਨਹੀਂ ਲੱਭਾ। ਫੇਰ ਅਸੀਂ 6 ਵਜੇ ਵੇਖਿਆ ਤੇ ਫੇਰ ਆ ਪੁਰਜੇ ਪਰਜੇ ਸਾਨੂੰ ਲੋ ਲੱਗੀ ਤੇ ਦਿਖੇ।
ਹੁਣ ਫਿਰ ਆਰਮੀ ਪੁਲਿਸ ਆਈ ਹੈ?
ਹਾਂਜੀ, ਆਰਮੀ ਆਈ, ਪਹਿਲਾਂ ਪੰਜਾਬ ਪੁਲਿਸ ਆਈ, ਹੁਣ ਆਰਮੀ ਆਈ ਹੈ।
ਅੱਛਾ, ਕੀ ਲੱਗਦਾ?
ਹਾਂਜੀ, ਲੱਗਦਾ ਹੁਣ ਜੀ ਕਾਰਵਾਈ ਕਰਨਗੇ। ਹੁਣ ਵੇਖੋ ਵੀ ਕਿੱਥੋਂ ਦਾ ਵਾ, ਵੀ ਬੰਬ ਪਾਕਿਸਤਾਨ ਦਾ ਵਾ ਕਿ ਜਾਂ ਆਪਣੇ ਦਾ ਹੀ ਆ।
ਤੇ ਦੱਸੋ ਵੀ ਇਹ ਜਿਹੜਾ ਪੰਧੇਰ ਪਿੰਡ 'ਚ ਇੱਕ ਬੰਬ ਨੂੰ ਚੀਜ਼ ਮਿਲੀ, ਲੋਕਾਂ 'ਚ ਕਾਫੀ ਚੀਜ਼ ਦਹਿਸ਼ਤ ਪਾਈ। ਲੋਕਾਂ ਨੇ ਕਹਿਣਾ ਰਾਤ ਕਰੀਬ 2 ਵਜੇ ਆਵਾਜ਼ ਸੁਣੀ ਆ ਤੇ ਉਸ ਤੋਂ ਬਾਅਦ ਹੁਣ ਆਰਮੀ ਪੁਲਿਸ ਇੱਥੇ ਆਈ ਹੈ ਤੇ ਜਾਂਚ ਵਗੈਰਾ ਕਰ ਰਹੀ ਹੈ।